ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਜੀ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਦੋਸਤੋ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ ਨਵਾਂ ਬਣਿਆ ਹੋਇਆ 100 ਗਜ ਦਾ ਮਕਾਨ ਕਿ ਇਹਨਾਂ ਨੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਰੀਝਾਂ ਨਾਲ ਬਣਾਇਆ ਵਾ। 20 ਫੁੱਟ ਦਾ ਮੱਥਾ ਹੈਗਾ ਜੇ, 45 ਫੁੱਟ ਦੀ ਲੈਂਥ ਹੈਗੀ ਆ। ਬਾਕੀ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਸਾਰਾ ਕਿਵੇਂ ਦਾ ਬਣਿਆ ਹੋਇਆ ਵਾ ਤੇ ਕੀ ਕੀ ਇਹਨਾਂ ਨੇ ਇਹਦੇ ਵਿੱਚ ਬਣਾਇਆ ਹੋਇਆ ਵਾ। ਆਜੋ ਦੋਸਤੋ, ਇਹਨਾਂ ਨੇ ਬਾਹਰ ਨਾ ਵਿਹੜੇ ਵਿੱਚ ਨਾ ਸਾਰਾ ਮਾਰਬਲ ਲਗਵਾਇਆ ਹੋਇਆ ਵਾ। ਮਾਰਬਲ ਵੀ ਬੜਾ ਵਧੀਆ ਕੁਆਲਿਟੀ ਦਾ ਲਗਾਇਆ, ਹੈਵੀ ਲੋਹੇ ਦਾ ਗੇਟ ਲਗਵਾਇਆ ਹੋਇਆ ਵਾ। ਇਹ ਆਪਣੇ ਰਹਿਣ ਵਾਸਤੇ ਬਣਾਇਆ ਸੀਗਾ। ਗ੍ਰਿਲ ਵਗੈਰਾ ਸਭ ਕੁਝ ਲੱਗਾ ਹੋਇਆ। ਪੌੜੀਆਂ ਦੇ ਵਿੱਚ ਵੀ ਇਹਨਾਂ ਨੇ ਪੱਥਰ ਲਗਾਇਆ ਹੋਇਆ ਵਾ।
ਅਸੀਂ ਆਪਣੇ ਹੱਥੀਂ ਪੁੱਤ ਸਾਰੀ ਦੁਬਾਰਾ ਭਰਤੀਆਂ ਦੁਬਾਰਾ ਕੀਤਾ ਸਾਰਾ।
ਹਾਂ, ਆ ਮਾਤਾ ਜੀ ਬੈਠੇ ਆ। ਮਾਤਾ ਜੀ ਦੱਸਦੇ ਪਏ ਆ ਕਿ ਇਹਨਾਂ ਨੇ ਨਾ ਆਪਣੇ ਹੱਥੀਂ,
ਅਸੀਂ ਤੇ ਆਪਾਂ ਹਰ ਚੀਜ਼ ਨਵੀਂ ਪਾਈ ਆ, ਹਰ ਚੀਜ਼ ਉੱਪਰ ਤੱਕ ਹੀ ਨਵੀਂ ਪਾਈ।
ਹਾਂ, ਮਾਤਾ ਜੀ ਨੇ ਨਾ ਸਾਰਾ ਮਤਲਬ ਕਿ ਇਹਨਾਂ ਨੇ ਆਪਣੇ ਹੱਥੀਂ ਸਾਰਾ ਘਰ ਤਿਆਰ ਕੀਤਾ ਆ ਬਹੁਤ ਸੋਹਣੇ ਤਰੀਕੇ ਨਾਲ।
ਤਿਆਰ ਕੀਤਾ ਸਾਡਾ ਵੀ ਅਸੀਂ ਮੁੰਡੇ ਨੂੰ ਮਜਬੂਰੀ ਕਰਕੇ ਵੇਚਣਾ, ਨਹੀਂ ਤਾਂ ਨਹੀਂ ਵੇਚਣਾ। ਕਿ ਮੁੰਡਾ ਬਾਹਰ ਗਿਆ, ਉਹ ਪੈਸੇ ਮੰਗਦਾ, ਉਹਨੇ ਅੱਗੇ ਜਾਣਾ। ਇੱਕ ਛੋਟਾ ਜਿਹੜਾ ਕੱਲ੍ਹ ਤੁਹਾਡੇ ਨਾਲ ਗੱਲ ਕੀਤੀ ਹੈ ਨਾ, ਇਹਨੇ ਵੀ ਬਾਹਰ ਜਾਣਾ।
ਹਾਂਜੀ ਹਾਂਜੀ। ਅੱਛਾ, ਉਹ ਦੱਸਦੇ ਪਏ ਕਿ ਬੇਟੇ ਨੇ ਬਾਹਰ ਜਾਣਾ ਵਾ, ਤਾਂ ਕਰਕੇ ਸੇਲ ਕਰ ਰਹੇ ਆ। ਉਸ ਤਰ੍ਹਾਂ ਇਹਨਾਂ ਦਾ ਕੋਈ ਵੀ ਰੀਜ਼ਨ ਨਹੀਂਗਾ ਸੇਲ ਕਰਨ ਵਾਸਤੇ।
ਮਨ ਨਹੀਂ ਹੈਗਾ ਇਹਨਾਂ ਦਾ ਹੈਗਾ ਆ।
ਇਹ ਬਣਾਇਆ ਇਹਨਾਂ ਨੇ ਓਪਨ ਡਰਾਇੰਗ ਏਰੀਆ। ਇੱਥੇ ਇਹਨਾਂ ਲਾਇਆ ਹੋਇਆ ਵਾ, 4 ਫੁੱਟ ਦਾ ਬੈੱਡ ਲਾਇਆ ਹੋਇਆ ਵਾ। ਜੇਕਰ ਤੁਸੀਂ ਚਾਹੋਗੇ ਤੇ ਇੱਥੇ ਸੋਫਾ ਸੈੱਟ ਵਗੈਰਾ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਹੋ ਜਾਏਗਾ। ਪੀਓਪੀ ਵਗੈਰਾ ਸਾਰੀ ਇਹਨਾਂ ਨੇ ਕੀਤੀ ਹੋਈ ਆ, ਪੇਂਟ ਵਗੈਰਾ ਸਾਰਾ ਇਹਨਾਂ ਨੇ ਕੀਤਾ ਹੋਇਆ ਵਾ। ਇਹ ਇਹਨਾਂ ਦੀ ਹੈਗੀ ਕਿਚਨ, ਠੀਕ ਹੈ ਜੀ।
ਕਿਚਨ ਤੇ ਖਲੇਰਾ ਪਿਆ ਵਾ।
ਇਹ ਕਿਚਨ ਹੈਗੀ ਇਹਨਾਂ ਦੀ ਤੇ ਕਿਚਨ ਦੇ ਨਾਲ ਹੀ ਬਾਹਰ ਆਪਣਾ ਡਾਈਨਿੰਗ ਟੇਬਲ ਦਾ ਹੁੰਦਾ ਸਾਰਾ ਸਿਸਟਮ, ਉਹ ਤੁਸੀਂ ਇੱਥੇ ਸੈਟਅਪ ਕਰ ਸਕਦੇ, ਆਪਣਾ ਡਾਈਨਿੰਗ ਟੇਬਲ ਵਗੈਰਾ ਲਗਾ ਕੇ ਕਰ ਸਕਦੇ। ਜਿਵੇਂ ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਉਵੇਂ ਤੁਸੀਂ,
ਬਣਿਆ ਤੇ ਅੱਜ ਕੱਲ੍ਹ ਦੇ ਰਿਵਾਜ ਦਾ ਹੀ ਅਸੀਂ ਬਣਾਇਆ।
ਹਾਂ, ਜਿਵੇਂ ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਤੁਸੀਂ ਆਪਣੇ ਤਰੀਕੇ ਨਾਲ ਘਰ ਨੂੰ ਸੈਟਅਪ ਕਰਕੇ ਰੱਖ ਸਕਦੇ ਹੋ। ਕਮਰੇ ਵਗੈਰਾ ਇਹਨਾਂ ਨੇ ਬਹੁਤ ਸੋਹਣੇ ਬਣਾਏ ਹੋਏ ਆ। ਆ ਇਹਨਾਂ ਦਾ ਫਸਟ ਬੈੱਡਰੂਮ ਹੈਗਾ ਵਾ, ਬਣਾਇਆ ਇਹਨਾਂ ਨੇ ਸਾਰਾ ਆਪਣੇ ਹੱਥੀਂ ਆ। ਦਰਵਾਜ਼ੇ ਵੀ ਇਹਨਾਂ ਨੇ ਜਿਹੜੇ ਲੱਕੜ ਦੇ ਲਗਾਏ ਹੋਏ ਆ, ਦਰਵਾਜ਼ੇ ਵੀ ਇਹਨਾਂ ਨੇ ਹੈਵੀ ਲਗਾਏ ਹੋਏ ਆ, ਬਹੁਤ ਵਧੀਆ ਦਰਵਾਜ਼ੇ ਲਗਾਏ ਹੋਏ ਆ। ਹਰ ਕਮਰੇ ਦੇ ਵਿੱਚ ਇਹਨਾਂ ਨੇ, ਦੇਖ ਸਕਦੇ ਹੋ ਕਿ ਤੁਸੀਂ, ਹਰ ਕਮਰੇ ਦੇ ਵਿੱਚ ਇਹਨਾਂ ਨੇ ਪੀਓਪੀ ਕੀਤੀ ਹੋਈ ਆ। ਦੋਸਤੋ, ਆਹ ਹੈਗਾ ਇਹਨਾਂ ਦਾ ਦੂਸਰਾ ਬੈੱਡਰੂਮ। ਦੂਸਰਾ ਬੈੱਡਰੂਮ ਵੀ ਇਹਨਾਂ ਨੇ ਮਤਲਬ ਕਿ ਬੈੱਡਰੂਮ ਨਾ ਇਹਨਾਂ ਨੇ ਦੋਨੇ ਬੜੇ ਖੁੱਲ੍ਹੇ ਡੁੱਲੇ ਬਣਾਏ ਹੋਏ ਆ। ਇਹਨਾਂ ਦਾ ਜਿਹੜਾ ਡਰਾਇੰਗ ਏਰੀਆ ਹੈਗਾ ਉਹ ਵੀ ਬਹੁਤ ਇਹਨਾਂ ਨੇ ਵਧੀਆ ਤੇ ਖੁੱਲ੍ਹਾ ਬਣਾਇਆ ਹੋਇਆ ਵਾ। ਆਹ ਹੈਗਾ ਇਹਨਾਂ ਦਾ ਸਟੋਰ, ਠੀਕ ਹੈ ਜੀ। ਆਹ ਇਹਨਾਂ ਦਾ ਸਟੋਰ ਹੈਗਾ। ਸਟੋਰ ਨੂੰ ਜੇ ਤੁਸੀਂ ਚਾਹੋਗੇ ਤੇ ਆਪਣਾ ਅਟੈਚ ਬਾਥਰੂਮ ਵੀ ਯੂਜ਼ ਕਰ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਹੈਗਾ, ਜਿਵੇਂ ਤੁਸੀਂ ਕਰਨਾ ਕਰ ਸਕਦੇ ਹੋ। ਆਹ ਇਹਨਾਂ ਨੇ ਬਣਾਇਆ ਵਾ ਡੱਟ ਏਰੀਆ। ਇੱਥੇ ਆਪ ਕੱਪੜੇ ਵਗੈਰਾ ਵਾਸ਼ ਕਰਦੇ ਆ, ਮਸ਼ੀਨ ਵਗੈਰਾ ਇੱਥੇ ਪਈ ਹੋਈ ਆ। ਇਹਨਾਂ ਨੇ ਤੇ ਫਰਿੱਜ ਵੀ ਰੱਖੀ ਹੋਈ ਆ। ਬਾਕੀ ਤੁਸੀਂ ਚਾਹੋ ਜਿਵੇਂ ਵੀ ਬੜੇ ਵਧੀਆ ਤਰੀਕੇ ਨਾਲ ਨਾ ਇੱਥੇ ਤੁਸੀਂ ਸੈਟਿੰਗ ਕਰ ਸਕਦੇ ਹੋ। ਹਰੇਕ ਦਾ ਆਪਣਾ ਆਪਣਾ ਮਾਈਂਡ ਹੁੰਦਾ ਕਿ ਉਹਨੇ ਆਪਣਾ ਘਰ ਕਿਸ ਤਰ੍ਹਾਂ ਸੈੱਟ ਕਰਨਾ, ਕਿਸ ਤਰ੍ਹਾਂ ਨਹੀਂ ਕਰਨਾ। ਸੋਰੀ ਦੋਸਤੋ, ਪਹਿਲੇ ਬੈੱਡਰੂਮ ਦਾ ਨਾ ਤੁਹਾਨੂੰ ਅਟੈਚ ਬਾਥਰੂਮ ਹੈਗਾ, ਉਹ ਦੱਸਣਾ ਭੁੱਲ ਗਿਆ। ਆਹ ਹੈਗਾ ਇਹਨਾਂ ਦੇ ਪਹਿਲੇ ਬੈੱਡਰੂਮ ਦਾ ਅਟੈਚ ਬਾਥਰੂਮ। ਬਾਥਰੂਮ ਇਹਨਾਂ ਨੇ ਬਹੁਤ ਵਧੀਆ ਤੇ ਖੁੱਲ੍ਹਾ ਡੁੱਲਾ ਬਣਾਇਆ, ਟਾਇਲ ਵਗੈਰਾ ਲੱਗੀ ਤੇ ਬਾਥਰੂਮ ਦੇ ਵਿੱਚ ਵੀ ਇਹਨਾਂ ਨੇ ਪੀਓਪੀ ਵਗੈਰਾ ਕਰਵਾਈ ਹੋਈ ਹੈ।
ਮਤਲਬ ਘਰ ਇਹਨਾਂ ਨੇ ਦੋਸਤੋ ਆਪਣੇ ਨਾ ਪੂਰੀ ਰੀਝ ਮੁਤਾਬਿਕ ਬਣਾਇਆ ਹੋਇਆ ਵਾ। ਇਹਨਾਂ ਨੂੰ ਵੇਚਣ ਦੀ ਤਾਂ ਲੋੜ ਪੈ ਗਈ ਆ, ਇਹਨਾਂ ਦਾ ਬੇਟਾ ਬਾਹਰ ਆ, ਬਾਹਰ ਹੈਗਾ ਵਾ ਤੇ ਇੱਕ ਨੇ ਬਾਹਰ ਜਾਣਾ ਵਾ, ਇਹਨਾਂ ਨੂੰ ਤਾਂ ਕਰਕੇ ਆਪਣਾ ਘਰ ਸੇਲ ਕਰਨਾ ਪੈ ਰਿਹਾ ਵਾ। ਅਦਰਵਾਈਜ਼ ਇਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ ਘਰ ਸੇਲ ਕਰਨੇ ਦੀ। ਆਪਾਂ ਨਾ ਤੁਹਾਨੂੰ ਉੱਪਰੋਂ ਦਿਖਾਉਂਦੇ ਹਾਂ ਸਾਰਾ ਕਿ ਉੱਪਰੋਂ ਇਹਨਾਂ ਦਾ ਕੀ ਬਣਿਆ ਹੋਇਆ ਵਾ। ਹਾਂਜੀ, ਇਹਨਾਂ ਨੇ ਪੌੜੀਆਂ ਦੇ ਵਿੱਚ ਗ੍ਰਿਲ ਵਗੈਰਾ ਲਗਾਈ ਹੋਈ ਆ, ਗ੍ਰਿਲ ਵੀ ਇਹਨਾਂ ਨੇ ਸਟੀਲ ਦੀ ਲਗਾਈ ਹੋਈ ਆ। ਕੰਮ ਮਤਲਬ ਕਿ ਸਾਰਾ ਨਾ ਇਹਨਾਂ ਨੇ ਨਾ ਆਪਣੀ ਰੀਝ ਮੁਤਾਬਿਕ ਕੀਤਾ ਹੋਇਆ ਵਾ, ਸੋਹਣਾ ਕੀਤਾ ਹੋਇਆ ਵਾ। 100 ਗਜ ਦੀ ਪ੍ਰਾਪਰਟੀ ਆ, 20 ਫੁੱਟ ਦਾ ਮੱਥਾ ਵਾ, 45 ਫੁੱਟ ਦੀ ਇਹਦੀ ਲੈਂਥ ਹੈਗੀ ਆ। ਸਟੈਂਡਰਡ, ਬਿਲਕੁਲ ਸਟੈਂਡਰਡ ਪਲਾਟ ਹੈਗਾ ਵਾ ਤੇ ਉਹਦੇ ਤੇ ਇਹਨਾਂ ਨੇ ਆਪਣਾ ਘਰ ਬਣਾਇਆ ਤੇ ਘਰ ਆਪਣੀ ਮਰਜ਼ੀ ਮੁਤਾਬਿਕ ਬਹੁਤ ਸੋਹਣਿਆ, ਬਹੁਤ ਵਧੀਆ ਤਰੀਕੇ ਨਾਲ ਬਣਾਇਆ ਵਾ। ਹਰੇਕ ਚੀਜ਼ ਰੀਝ ਮੁਤਾਬਿਕ ਲਾਈ ਹੋਈ ਆ। ਬਾਕੀ ਮੈਂ ਤੁਹਾਨੂੰ ਪਹਿਲੋਂ ਵੀ ਦੋ ਤਿੰਨ ਵਾਰੀ ਦੱਸ ਚੁੱਕਿਆ ਵਾਂ ਕਿ ਇਹਨਾਂ ਨੇ ਜਿਹੜਾ ਆਪਣਾ ਹੋਮ ਸੇਲ ਕਰਦੇ ਪਏ ਆ, ਉਹਦਾ ਰੀਜ਼ਨ ਸਿਰਫ ਇਹੀ ਆ ਕਿ ਇਹਨਾਂ ਦੇ ਬੇਟੇ ਬਾਹਰ ਆ ਤੇ ਦੂਸਰੇ ਬੇਟੇ ਨੇ ਬਾਹਰ ਜਾਣਾ ਵਾ, ਇਹਨਾਂ ਨੂੰ ਪੈਸਿਆਂ ਦੀ ਜ਼ਰੂਰਤ ਹੈਗੀ ਹੈ, ਤਾਂ ਕਰਕੇ ਆਪਣੀ ਪ੍ਰਾਪਰਟੀ ਸੇਲ ਕਰ ਰਹੇ ਆ। ਅਦਰਵਾਈਜ਼ ਇਹਨਾਂ ਦਾ ਕੋਈ ਰੀਜ਼ਨ ਨਹੀਂਗਾ ਪ੍ਰਾਪਰਟੀ ਸੇਲ ਕਰਨ ਦਾ। ਸ਼ਾਇਦ ਇਹਨਾਂ ਦਾ ਉੱਪਰ ਵੀ ਸਟੋਰ ਰੂਮ ਬਣਾਇਆ ਹੋਇਆ ਇਹਨਾਂ ਨੇ ਤੇ ਜਿਸ ਤਰ੍ਹਾਂ ਇਹਨਾਂ ਨੇ ਰੱਖਿਆ, ਮੈਨੂੰ ਲੱਗਦਾ ਕਿ ਉੱਤੇ ਇਹਨਾਂ ਦਾ ਕੁੱਤਾ ਰਹਿੰਦਾ ਹੈਗਾ ਰੂਮ ਦੇ ਵਿੱਚ। ਬਾਕੀ ਇਹ ਵੀ ਇੱਕ ਸਟੋਰ ਰੂਮ ਬਣਾਇਆ ਹੋਇਆ ਵਾ। ਇਹਨੂੰ ਤੁਸੀਂ ਚਾਹੋ ਤੇ ਆਪਣਾ ਕਾਮਨ ਬਾਥਰੂਮ ਯੂਜ਼ ਕਰ ਲਓ, ਤੁਸੀਂ ਚਾਹੋ ਤੇ ਇਹਨੂੰ ਐਜ਼ ਏ ਸਟੋਰ ਬੇਸ ਤੇ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ। ਐਡਰੈਸ ਤੁਹਾਨੂੰ ਦੱਸਣਾ ਭੁੱਲ ਗਏ ਸੀਗੇ। ਐਡਰੈਸ ਹੈਗਾ ਜੀ ਇਹਦਾ ਤਰਨਤਾਰਨ ਰੋਡ, ਮੁਰੱਬੇ ਵਾਲਾ ਬਾਜ਼ਾਰ। ਮੁਰੱਬੇ ਵਾਲੇ ਬਾਜ਼ਾਰ ਦੇ ਅੰਦਰ ਆਣ ਕੇ ਤੇ ਗਲੀ ਵਿੱਚ ਇਹ ਪ੍ਰਾਪਰਟੀ ਹੈਗੀ ਆ, ਬਹੁਤ ਵਧੀਆ ਪ੍ਰਾਪਰਟੀ ਹੈਗੀ ਆ। ਹਾਂਜੀ ਦੋਸਤੋ, ਬਾਕੀ ਗੱਲ ਆਪਾਂ ਨਾ ਤੁਹਾਡੇ ਨਾਲ ਅਰਾਮ ਨਾਲ ਬੈਠ ਕੇ ਕਰਦੇ ਹਾਂ। ਹਾਂਜੀ ਦੋਸਤੋ, ਪ੍ਰਾਪਰਟੀ ਦੀ ਨਾ ਕੋਈ ਜ਼ਿਆਦਾ ਕੀਮਤ ਨਹੀਂ ਹੈਗੀ। ਕੀਮਤ ਜਾਣਨ ਵਾਸਤੇ ਤੇ ਪ੍ਰੋਪਰ ਜਾਣਕਾਰੀ ਲੈਣ ਵਾਸਤੇ ਡਿਸਕ੍ਰਿਪਸ਼ਨ ਵਿੱਚ ਸਾਡਾ ਨੰਬਰ ਦਿੱਤਾ ਹੋਏਗਾ, ਪਲੱਸ ਸਕਰੀਨ ਤੇ ਵੀ ਸਾਡਾ ਨੰਬਰ ਚੱਲਦਾ ਹੋਏਗਾ। ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਜੇਕਰ ਅਸੀਂ ਤੁਹਾਡਾ ਫੋਨ ਨਹੀਂ ਰਿਸੀਵ ਕਰ ਪਾਉਂਦੇ, ਹਰ ਵਾਰੀ ਤੁਹਾਨੂੰ ਦੱਸਦੇ ਹਾਂ ਕਿ ਜੇਕਰ ਆਪਾਂ ਤੁਹਾਡਾ ਫੋਨ ਨਹੀਂ ਰਿਸੀਵ ਕਰ ਪਾਉਂਦੇ ਤਾਂ ਪਲੀਜ਼ ਸਾਨੂੰ WhatsApp ਤੇ ਮੈਸੇਜ ਕਰ ਲਿਆ ਕਰੋ, ਤੁਹਾਨੂੰ ਆਪੇ ਕਰ ਲਿਆ ਕਰਾਂਗੇ। ਤੁਸੀਂ WhatsApp ਤੇ ਮੈਸੇਜ ਕਰ ਦਿਆ ਕਰੋ, ਕਿਸੇ ਟਾਈਮ ਸਾਡੇ ਕੋਲ ਫੋਨ ਰਿਸੀਵ ਨਹੀਂ ਹੁੰਦਾ। ਹਾਂਜੀ ਦੋਸਤੋ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਜਾਂ ਕਰ ਸਾਡੀ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਹੈਗੀ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਕਿ ਆਪਾਂ ਅੱਗੇ ਤੋਂ ਹੋਰ ਵਧੀਆ ਤਰੀਕੇ ਨਾਲ ਤੁਹਾਡੇ ਵਾਸਤੇ ਪ੍ਰੋਪਰਟੀਜ਼ ਵਗੈਰਾ ਦੀ ਵੀਡੀਓ ਬਣਾ ਸਕੀਏ। ਜਿਹੜੇ ਵੀ ਨਵੇਂ ਸੱਜਣ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਪੁਰਾਣੇ ਸੱਜਣਾ ਤੇ ਉਹਨਾਂ ਸੱਜਣਾ ਭੈਣ ਵੀਰ ਭਰਾਵਾਂ ਨੂੰ ਬੇਨਤੀ ਆ, ਜਿਹੜੇ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਤੁਹਾਡੇ ਇੱਕ ਸ਼ੇਅਰ ਦੇ ਨਾਲ ਤੁਹਾਡਾ ਕੋਈ ਭੈਣ ਭਰਾ ਪ੍ਰਾਪਰਟੀ ਬਾਏ ਕਰ ਸਕੇ ਤੇ ਆਪਣੇ ਸੁਪਨੇ ਦੇ ਘਰ ਨੂੰ ਬਣਾਉਣ ਵਿੱਚ ਉਹ ਕਾਮਯਾਬ ਹੋ ਸਕੇ। ਪ੍ਰਾਪਰਟੀ ਦੀ ਪ੍ਰੋਪਰ ਜਾਣਕਾਰੀ ਲੈਣ ਵਾਸਤੇ ਜਾਂ ਫਿਰ ਕੋਈ ਹੋਰ ਜਾਣਕਾਰੀ ਲੈਣ ਵਾਸਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡੇ ਡਿਸਕ੍ਰਿਪਸ਼ਨ ਵਿੱਚ ਨੰਬਰ ਆ, ਪਲੱਸ ਸਕਰੀਨ ਤੇ ਨੰਬਰ ਚੱਲਦਾ ਪਿਆ ਵਾ। ਦੋਸਤੋ, ਜੇਕਰ ਤੁਸੀਂ ਆਪਣੀ ਪ੍ਰਾਪਰਟੀ ਸੇਲ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਦੁਕਾਨ, ਮਕਾਨ, ਕੋਠੀ, ਸ਼ੈੱਡ, ਪੈਲੀ ਵਗੈਰਾ ਕੁਝ ਵੀ ਸੇਲ ਕਰਨਾ ਚਾਹੁੰਦੇ ਹੋ ਆਪਣੀ ਪ੍ਰਾਪਰਟੀ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਡੀ ਪ੍ਰਾਪਰਟੀ ਦੀ ਵੀਡੀਓ ਬਣਾ ਕੇ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਾਂਗੇ, ਜਿਸ ਦੇ ਨਾਲ ਤੁਹਾਨੂੰ ਬਹੁਤ ਹੀ ਵਧੀਆ ਤੇ ਬਹੁਤ ਹੀ ਸਾਫ਼ ਸੁਥਰੇ ਕਸਟਮਰ ਮਿਲਣਗੇ। ਮਿਲਦੇ ਆਪਾਂ ਬਹੁਤ ਜਲਦੀ ਤੁਹਾਡੇ ਲਈ ਕਿਸੇ ਨਵੀਂ ਵੀਡੀਓ ਨੂੰ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।